ਪਹਿਲਾਂ ਤੋਂ ਲੈ ਕੇ ਮੈਂ ਦੇਖਦਾ ਸਿਸਟਮ ਵੀ ਆਪਣੇ ਜ਼ਿਮੀਂਦਾਰ ਭਾਈਚਾਰੇ ਦੇ ਖੂਨ 'ਚ ਇਹ ਚੀਜ਼ ਆ ਵੀ ਆਪਾਂ ਜਿੱਥੇ ਆਪਾਂ ਨੂੰ ਚੰਗੀ ਚੀਜ਼ ਲੱਗਦੀ ਆ, ਆਪਾਂ ਉੱਥੇ, ਜਿਵੇਂ ਹੁਣ ਪੰਜਾਬ 'ਚੋਂ ਯੂਪੀ ਤੱਕ ਦੀਆਂ ਜ਼ਮੀਨਾਂ ਆਬਾਦ ਕਰਤੀਆਂ, ਗੁਜਰਾਤ ਤੱਕ ਦੀਆਂ, ਉਹਨਾਂ ਨੇ ਆਪਾਂ ਤੋਂ ਕੰਮ ਲੈ ਕੇ ਹੁਣ ਉਹਨਾਂ ਨੂੰ ਭਜਾਉਣ ਨੂੰ ਫਿਰਦੇ ਆ। ਇੱਕ ਮੈਨੂੰ ਲੱਗਦਾ ਵੀ ਜਿਹੜੀਆਂ ਸਰਕਾਰਾਂ ਨੇ ਉਹ ਡਰਦੀਆਂ ਆਪਾਂ ਤੋਂ, ਆਪਾਂ ਤਾਂ ਡਰਦੀਆਂ ਵੀ ਜੇ ਇਹ ਇੱਥੇ ਰਹੇ ਤਾਂ ਇਹ ਸਾਤੋਂ ਰਾਜ ਪਾਉਣਗੇ।
ਜੰਗਲਾਂ 'ਚ ਮੌਤ ਵੀ ਹੋ ਸਕਦੀ ਹੈ। ਜਿਹੜੇ ਉਹ ਡੌਂਕੀ ਲਾ ਕੇ ਜਾਂਦੇ ਆ, ਚਾਲੀ ਚਾਲੀ ਲੱਖ ਰੁਪਇਆ ਲਾ ਕੇ, ਪੰਜਾਹ ਪੰਜਾਹ ਲੱਖ ਲਾ ਕੇ ਜਾਂਦੇ ਆ ਜੰਗਲਾਂ 'ਚ, ਜੋ- ਜਿਹੜੇ ਬੰਦੇ ਤੋਂ ਕਹਿੰਦੇ ਨਹੀਂ ਤੁਰਿਆ ਜਾਂਦਾ, ਉਹ ਆਪ ਹੀ ਮਾਰ ਦਿੰਦੇ, ਡੌਂਕਰ ਜਿਹੜੇ ਹੁੰਦੇ ਲੈ ਜਾਂਦੇ ਆ ਉਹਨਾਂ ਨੂੰ।
ਜਿਹੜੇ ਬੰਦੇ ਆਪਣੇ ਜਾਂਦੇ ਆ ਉਹ ਇਹ ਵੀ ਦੱਸਦੇ ਹੁੰਦੇ, ਡੌਂਕੀ ਵਾਲੇ ਕਈਆਂ ਦੀ ਇੰਟਰਵਿਊ ਆਉਂਦੀ ਹੈ, ਕਹਿੰਦੇ ਯਾਰ ਉੱਥੇ ਪਿੰਜਰੇ ਹੀ ਮਿਲਦੇ ਆ, ਲੱਗਦਾ ਵੀ ਉੱਥੇ ਕਿੱਕਰਾਂ ਨੂੰ ਪੈਸੇ ਲੱਗਦੇ ਵੀ ਜਾ ਕੇ ਤੋੜਨੇ ਆ। ਲੋਕਾਂ ਨੂੰ ਐ ਨਹੀਂ ਪਤਾ ਹੁੰਦਾ ਵੀ ਉੱਥੇ ਯਾਰ ਬਰਫ਼ 'ਚ ਵੀ ਭੁੱਕਾ ਮਾਰਨੀ ਪੈਂਦੀ। ਆਪਾਂ ਵੀ ਵਾਹਵਾ ਚੰਗੇ ਕੰਮ ਕੀਤੇ ਹੋਏ ਆ ਦੋ ਹਜ਼ਾਰ ਤੋਂ ਲੈ ਕੇ ਜਦੋਂ ਮਤਲਬ ਉਦੋਂ ਭਰੂਣ ਹੱਤਿਆ ਬਹੁਤ ਹੋਈ ਹੈਗੀ ਆਪਣੇ।
ਪੜ੍ਹਿਆ ਲਿਖਿਆ ਜੋ ਸਾਰਾ ਪਤਾ ਤੇ ਨੌਕਰੀ ਮਿਲ ਨਹੀਂ ਰਹੀ।
ਹੂੰ।
ਆਈ ਰੈਸਟੋਰੈਂਟ ਵਾਲੀ ਤੇ ਕੁੜੀ ਤੇ ਗਾਹਾਂ ਸਹੁਰੇ ਪਰਿਵਾਰ ਲਾ ਦਿੰਦਾ ਪੈਸੇ, ਗਾਹਾਂ ਉੱਥੇ ਜਾ ਕੇ ਮੁੱਕਰ ਜਾਂਦੀਆਂ, ਇਹੋ ਜਿਹੀ ਕੇਸ ਜਾਂਦੀਆਂ।
ਹੂੰ। ਚਾਚਾ ਜਿਹੜੇ ਬੰਦੇ ਆਹ ਅਮਰੀਕਾ ਵਾਲੇ ਕੱਢੀ ਜਾਂਦੇ ਆ ਹੁਣ ਆਪਣੇ ਬਾਹਰੋਂ, ਮੈਂ ਇਹਨਾਂ ਦਾ ਬੜਾ ਚਿੰਤਤ ਆ ਯਾਰ, ਕੀ ਚੱਕਰ ਕੀ ਹੈ ਇਹ ਵੀ ਕੀ ਦਿੱਕਤ ਆ ਗਈ ਇਹਨਾਂ ਨੂੰ?
ਇਹਨਾਂ ਦੀ ਦਿੱਕਤ ਇਹ ਹੈ, ਜਿਹੜਾ ਮਤਲਬ ਹੁਣ ਚਾਲੀ ਚਾਲੀ ਲੱਖ ਰੁਪਈਆ ਲਾ ਕੇ ਦੋ ਨੰਬਰ 'ਚ ਜਾਂਦੇ ਆ, ਫਿਰ ਇਹਨਾਂ ਨੂੰ ਤਾਂ ਫਿਰ ਇਹਦਾ ਇੰਨੇ ਰੁਪਈਏ ਲਾ ਕੇ ਫਿਰ ਇਹ ਜਾਂ ਤਾਂ ਮਤਲਬ ਇੱਕ ਨੰਬਰ 'ਚ ਜਾਣ, ਫਿਰ ਤਾਂ ਇਹਨਾਂ ਦਾ ਫਾਇਦਾ ਇੰਨੇ ਰੁਪਈਏ ਲਾਉਣ ਦਾ, ਤੇ ਨਹੀਂ ਫਿਰ ਇੰਨੇ ਰੁਪਈਏ ਲਾ ਕੇ ਤੀਹ ਚਾਲੀ ਚਾਲੀ ਲੱਖ ਰੁਪਈਆ ਲਾ ਕੇ ਇਹਨਾਂ ਜਾਣ ਦਾ ਉਹਦਾ ਕੀ ਫਾਇਦਾ?
ਹੂੰ।
ਫਿਰ ਜਾਣਾ ਤਾਂ ਇੱਕ ਨੰਬਰ 'ਚ ਜਾਓ। ਹੁਣ ਇਹ ਬਾਹਰ ਕੱਢੇ ਰਹੇ ਹੈ, ਫਿਰ ਇਹਨਾਂ ਨੂੰ ਹੁਣ ਨਾ ਤਾਂ ਅਗਲੇ ਇੱਧਰ ਦੇ ਰਹੇ ਨਾ ਉੱਧਰ ਦੇ ਰਹੇ ਹੈ,
ਘਰ ਘਰ ਵੀ ਲਟਾਉਣਾ ਤੇ ਕੰਮ ਵੀ ਦੋ ਨੰਬਰ, ਉੱਤੋਂ ਮੌਤ ਦਾ ਰਿਸਕ।
ਨਾ ਕੰਮ ਵੀ ਦੋ ਨੰਬਰ ਦਾ, ਹਾਂ।
ਹਾਂ, ਜੰਗਲਾਂ 'ਚ ਮੌਤ ਵੀ ਹੋ ਸਕਦੀ ਹੈ। ਜਿਹੜੇ ਉਹ ਡੌਂਕੀ ਲਾ ਕੇ ਜਾਂਦੇ ਆ, ਚਾਲੀ ਚਾਲੀ ਲੱਖ ਰੁਪਇਆ ਲਾ ਕੇ, ਪੰਜਾਹ ਪੰਜਾਹ ਲੱਖ ਲਾ ਕੇ ਜਾਂਦੇ ਆ ਜੰਗਲਾਂ 'ਚ, ਜੋ- ਜਿਹੜੇ ਬੰਦੇ ਤੋਂ ਕਹਿੰਦੇ ਨਹੀਂ ਤੁਰਿਆ ਜਾਂਦਾ, ਉਹ ਆਪ ਹੀ ਮਾਰ ਦਿੰਦੇ, ਡੌਂਕਰ ਜਿਹੜੇ ਹੁੰਦੇ ਲੈ ਜਾਂਦੇ ਆ ਉਹਨਾਂ ਨਾਲ। ਵੀ ਇੰਨੇ ਪੰਜਾਹ ਲੱਖ ਲਾਉਣ ਨਾਲੋਂ ਤੇ ਵੀ ਇੱਥੇ ਹੀ ਕੋਈ ਕੰਮ ਚਲਾ ਲੇ, ਪੰਜਾਹ ਲੱਖ ਦਾ ਤਾਂ ਵਿਆਜ ਹੀ ਨਹੀਂ ਮੁੱਕਦਾ।
ਉਹ ਉਹ ਰੌਲਾ ਤਾਂ ਉਹੀ, ਇੱਥੇ ਆਪਦੇ ਮਾਂ ਪਿਓ ਦੀ ਸੇਵਾ ਕੌਣ ਕਰੂ ਮਗਰੋਂ? ਜਿਹੜੇ ਕਿ ਬਜ਼ੁਰਗ ਹੋ ਜਾਂਦੇ ਨੇ, ਉਹ ਇੱਥੇ ਮਰ ਜਾਂਦੇ ਨੇ, ਉਹ ਉੱਥੇ ਮਰ ਜਾਂਦੇ ਨੇ।
ਉਹ ਜਿਹੜੇ ਬੰਦੇ ਆਪਣੇ ਜਾਂਦੇ ਆ ਉਹ ਇਹ ਵੀ ਦੱਸਦੇ ਹੁੰਦੇ, ਡੌਂਕੀ ਵਾਲੇ ਕਈਆਂ ਦੀ ਇੰਟਰਵਿਊ ਆਉਂਦੀ ਹੈ, ਕਹਿੰਦੇ ਯਾਰ ਉੱਥੇ ਪਿੰਜਰੇ ਹੀ ਮਿਲਦੇ ਆ।
ਹਾਂ ਵੀ।
ਹੁਣ ਇੱਕ ਮਾਲਟਾ ਕਾਂਡ ਹੋ ਗਿਆ ਸੀ, ਉਹਦੇ ਇਕੱਠੀ ਕਿਸ਼ਤੀ 'ਚ ਸੱਤ ਸੌ ਬੰਦਾ ਡੁੱਬ ਗਿਆ।
ਹੂੰ।
ਇਸ ਤਰ੍ਹਾਂ ਹੁੰਦੇ ਰਹਿੰਦੇ ਰਿਸਕ।
ਉਹ ਬਾਈ ਫਿਰ ਜੰਗਲ ਆ ਯਾਰ, ਜੰਗਲਾਂ ਦੇ ਵਿੱਚ ਫਿਰ ਉਹ ਤਾਂ ਹੁਣ ਹੋਊਗੀ ਯਾਰ, ਜੋ ਜੰਗਲਾਂ ਵਿੱਚ ਹੀ ਲੰਘਿਆ ਜਾਂਦਾ ਯਾਰ।
ਆਪਦਾ ਭਰਾਵਾ ਇੱਥੇ ਹੀ ਆਪਦਾ ਕੰਮ ਚਲਾ ਲਏ ਇੰਨੇ ਪੈਸੇ ਲਾ ਕੇ, ਜਿਹੋ ਜਿਹਾ ਮਰਜ਼ੀ ਕੰਮ ਚਲਾ ਲੈ।
ਜੇ ਜਾਣਾ ਹੈ ਤੇ ਜਾਂ ਇੱਕ ਨੰਬਰ 'ਚ ਜਾਓ, ਆਪਦੀ ਪੜ੍ਹਾਈ ਕਰੋ, ਕਲੀਅਰ ਕਾਗਜ਼ ਪੱਤਰਾਂ ਤੇ ਜਾਓ। ਫੇਰ ਜੇ ਕੱਢਣ ਫੇਰ ਵੀ ਤਾਂ ਉਹਨਾਂ ਦੀ ਮਾੜੀ ਗੱਲ ਹੈ। ਹੁਣ ਜੇ ਜਾਂਦੇ ਤਾਂ ਆਪਾਂ ਚੋਰੀ ਚੋਂ, ਦੇਸ਼ਾਂ ਦੀ ਉਹਨਾਂ ਦੀ ਸਖਤਾਈ ਵੱਧ ਹੈ, ਉਹ ਅਗਲੇ ਕਹਿੰਦੇ ਕੱਢਤੇ ਸਾਰੇ।
ਊਂ ਚਾਚਾ ਯਾਰ ਮੈਂ ਇੱਕ ਗੱਲ ਮੰਨਦਾ ਵੀ ਇਹਦੇ ਕਾਰਨ ਫੜਨੇ ਪੈਣਗੇ ਫਿਰ ਤਾਂ ਕੋਈ ਸਰਕਾਰ ਕਾਰਨ ਫੜੇ ਤਾਂ ਮਸਲੇ ਹੱਲ ਹੋ ਜਾਣਗੇ। ਹੁਣ ਜੇ ਮੰਨ ਲਓ ਵੀ ਕੋਈ ਕਾਰਨ ਤਾਂ ਹੁੰਦਾ ਹਰ ਚੀਜ਼ ਦੇ ਪਿੱਛੇ, ਕੋਈ ਜ਼ਰੂਰੀ ਨਹੀਂ ਬੰਦਾ ਪੈਸੇ ਲਈ ਤਾਂ ਨਹੀਂ ਜਾਂਦਾ। ਮੈਂ ਤਾਂ ਇਹ ਮੰਨਦਾ ਵੀ ਕੋਈ ਨਾ ਤਾਂ ਕੋਈ ਗਰੀਬ ਹੋ ਕੇ ਜਾਂਦਾ, ਗਰੀਬ ਤਾਂ ਜਾ ਹੀ ਨਹੀਂ ਸਕਦਾ, ਆਪਾਂ ਨੂੰ ਪਤਾ, ਨਾ ਤਾਂ ਦੋ ਨੰਬਰ 'ਚ ਨਾ ਇੱਕ ਨੰਬਰ 'ਚ, ਉਹਦੇ ਕੋਲ ਪੈਸੇ ਨਹੀਂ।
ਗਰੀਬ ਗਰੀਬ ਕਿੱਥੋਂ ਜਾਊ? ਹੂੰ
ਨਾ ਹੀ ਕੋਈ ਬੰਦਾ ਬਾਹਲਾ ਪੈਸੇ ਕਮਾਉਣ ਲਈ ਜਾਂਦਾ, ਉਹ ਤਾਂ ਉਹਨਾਂ ਨੂੰ ਸੁਪਨੇ ਦਿਖਾਏ ਜਾਂਦੇ। ਆਪਣੇ ਵੀ ਥੋੜ੍ਹਾ ਜਿਹਾ ਸੋਚਣਾ ਪਊ ਲੋਕਾਂ ਨੂੰ ਜਿਹੜੇ ਕੈਨੇਡਾ ਦੀਆਂ ਫੋਟੋਆਂ ਪਾਉਂਦੇ ਆ ਉੱਥੇ ਆਏ ਜੀ, ਏਜੰਟਾਂ ਦਾ ਚਲੋ ਕੰਮ ਹੁੰਦਾ ਦਿਖਾਉਣਾ ਵੀ ਉਸ ਤਾਂ ਜੀ ਆਏ ਆ ਫਲਾਨਾ ਗੱਡੀਆਂ, ਬੰਦੇ ਨੂੰ ਐਂ ਲੱਗਦਾ ਵੀ ਉੱਥੇ ਕਿੱਕਰਾਂ ਨੂੰ ਪੈਸੇ ਲੱਗਦੇ ਵੀ ਜਾ ਕੇ ਤੋੜਨੇ ਆ।
ਹੂੰ
ਲੋਕਾਂ ਨੂੰ ਐਂ ਨਹੀਂ ਪਤਾ ਹੁੰਦਾ ਵੀ ਉੱਥੇ ਯਾਰ ਬਰਫ਼ 'ਚ ਵੀ ਫੂਕਾਂ ਮਾਰਨੀਆਂ ਪੈਂਦੀਆਂ, ਅੱਗ ਹੀ ਨਹੀਂ ਮੱਚਦੀ।
ਉਹ ਆਪ ਆਪਣੇ ਨਾਲ ਤਾਂ ਬੜਾ ਉੱਥੇ ਕੰਮ ਕਰਨਾ ਪੈਂਦਾ ਜ਼ਿਆਦਾ ਨਹੀਂ ਆਇਆ ਟੈਕਸ਼ਨ ਰਹਿੰਦੀ ਬੰਦੇ ਨੂੰ।
ਜਦੋਂ ਜੀ ਕੰਮ ਕਰੇਗਾ ਤਾਂ ਰੋਟੀ ਮਿਲੂਗੀ, ਨਹੀਂ ਭੁੱਖਾ ਬੈਠਾ ਰਹਿ।
ਹੂੰ
ਰੋਟੀ ਪਕਾਉਣ ਦਾ ਵੀ ਟਾਈਮ ਨਹੀਂ ਮਿਲਦਾ। ਇੱਕ ਡ- ਇੱਕ ਡੰਗ ਪਕਾਉਂਦੇ ਆ, ਦੋ ਦੋ ਤਿੰਨ ਤਿੰਨ ਡੰਗ ਖਾਂਦੇ ਆ।
ਮੇਰਾ ਇੱਕ ਮਿੱਤਰ ਗਿਆ ਸੀ, ਉਹ ਕਹਿੰਦਾ ਯਾਰ ਹਫ਼ਤੇ ਦੇ ਇਕੱਠੇ ਕਈ ਵਾਰੀ ਰਾਸ਼ਨ ਲੈ ਕੇ ਰੱਖ ਲੈਂਦੇ ਆ ਫਰਿੱਜ 'ਚ। ਹੁਣ ਉਹਨਾਂ ਦੇ ਉਹੀ ਥੋੜ੍ਹੇ ਜਿਹੇ ਫਰਿੱਜ ਹੁੰਦੀ ਹੈਗੀ, ਉਹ ਸਾਂਭ ਲੈਂਦੇ, ਉਹੀ ਵੇਹੇ ਖਾਈ ਜਾਂਦੇ ਚੱਕ ਚੱਕ ਕੇ। ਤੜਕੇ ਬਰਗਰ ਖਾ ਲਿਆ, ਨਾਲ ਠੰਡਾ ਪੀ ਲਿਆ, ਚੱਲ ਬਾਗੇ ਕੰਮ ਤੇ।
ਬਾਕੀ ਉਹਨਾਂ ਕੋਲ ਤਾਂ ਟਾਈਮ ਹੀ ਇੰਨਾ ਹੈ ਨਹੀਂ ਜਿਹੜੇ ਕੋਈ ਕੰਮ ਤੇ ਉੱਧਰ ਕਰਦੇ ਆ। ਫਿਰ ਹੁਣ ਇੱਧਰੋਂ ਜਦੋਂ ਰੁਪਈਏ ਲਾ ਕੇ ਗਏ ਹੁੰਦੇ ਆ, ਮੁੜ ਕੇ ਜਾ ਕੇ ਉਹਨਾਂ ਨੂੰ ਪੂਰੇ ਕਰਨ ਦਾ ਵੀ ਸੰਸਾ ਹੁੰਦਾ ਵੀ ਉੱਧਰੋਂ ਆਪਾਂ ਮਤਲਬ ਚਾਲੀ ਜਾਂ ਤੀਹ ਲੱਖ ਰੁਪਈਆ ਕਿਸੇ ਤੋਂ ਫੜਿਆ ਜਾਂ ਕਿਵੇਂ ਉਹ ਕਰਿਆ, ਮੁੜ ਕੇ ਮੋੜਨਾ ਵੀ ਹੈ।
ਹੂੰ
ਫਿਰ ਉੱਥੇ ਜਾ ਕੇ ਉਹ ਦਿਨ ਰਾਤ ਇੱਕ ਕਰਦੇ ਆ। ਜਿਹੜੇ ਨੇ ਇੱਥੇ ਕੰਮ ਨਹੀਂ ਕਰਿਆ ਹੁੰਦਾ, ਉੱਥੇ ਜਾ ਕੇ ਉਹ ਦੁੱਗਣੇ ਕੰਮ ਦਾ ਭ- ਭੱਜਦਾ, ਫਿਰ ਨਾਲੇ ਤਾਂ ਬਿਮਾਰ ਹੁੰਦੇ ਆ, ਨਾਲੇ ਫਿਰ ਹੁਣ ਜਦੋਂ ਖਾਣਾ ਨਹੀਂ ਸਹੀ ਟਾਈਮ ਨਾਲ ਮਿਲਦਾ ਤੇ ਫਿਰ ਉਹ ਉਹਦੇ ਨਾਲ ਵੀ ਉਹ ਹੁੰਦੀ ਹੈ ਪ੍ਰੋਬਲਮ।
ਤੇ ਦੋ ਨੰਬਰ ਵਾਲੇ ਨੂੰ ਪੈਸੇ ਵੀ ਘੱਟ ਦਿੰਦੇ ਆ ਉਹ, ਉਹਨਾਂ ਨੂੰ ਪਤਾ ਹੁੰਦਾ ਵੀ ਦੋ ਨੰਬਰ 'ਚ ਆਇਆ, ਇਹਨੇ ਕਿਹੜਾ ਮੰਗਣੇ ਆ।
ਹਾਂ ਹਾਂ
ਕਈ ਦੱਬ ਦੁੱਬ ਜਾਂਦੇ ਆ ਵਿੱਚ ਹੀ ਉਹਨਾਂ ਦੇ ਪੈਸੇ ਕੰਮ ਕਰਾ ਕੇ।
ਹੂੰ
ਹੂੰ
ਕਈ ਨੇ ਹੁਣ ਜੇ ਮੰਨ ਲਓ ਵੀ ਦਸ ਡਾਲਰ ਘੰਟੇ ਦੇ ਦੇਣੇ ਹੈਗੇ, ਉਹ ਪੰਜ ਦੀ ਕਰਾਈ ਜਾਂਦਾ ਰਹਿੰਦਾ ਵੀ ਚੱਲ ਮੈਂ ਦੱਸਦਾ ਇੰਨੇ ਦੱਸੂਗਾ।
ਹਾਂ ਹੂੰ
ਸਾਰਾ ਕੁਝ ਬਲੈਕਮੇਲਿੰਗ ਵੀ ਹੁੰਦੀ ਹੈ।
ਆਉਂਦੀ ਰਹੀ।
ਇੱਕ ਸਮੱਸਿਆ ਹੁਣ ਆਪਣੇ ਪੰਜਾਬ 'ਚ ਵੀ ਜ਼ਿਆਦੇ ਜਿਵੇਂ ਵਿਆਹ ਦੀ ਸਮੱਸਿਆ ਆ ਗਈ, ਹੁਣ ਕੁੜੀਆਂ ਦਾ ਵੀ ਸਮੱਸਿਆ ਆਉਂਦੀ ਹੈ। ਇੱਕ ਤਾਂ ਵਿਆਹ ਵਾਲੇ ਪੱਖੋਂ ਆਉਂਦੀ ਹੈਗੀ ਵੀ ਹੁਣ ਮੁੰਡੇ ਆਪਣੇ ਕੁਆਰੇ ਕਿੰਨੇ ਫਿਰਦੇ ਹੈਗੇ ਇੱਥੇ, ਹਨਾ, ਰਿਸ਼ਤਾ ਨਹੀਂ ਹੁੰਦਾ ਗਾ ਕਿਉਂਕਿ।
ਹੂੰ ਹੂੰ
ਤੇ ਇਹਦੇ 'ਚ ਇਹ ਹੈ, ਇੱਕ ਤਾਂ ਕੁੜੀਆਂ ਦੀ ਪਹਿਲਾਂ ਹੀ ਆਪਾਂ ਵੀ ਵਾਹਵਾ ਚੰਗੇ ਕੰਮ ਕੀਤੇ ਹੋਏ ਆ ਦੋ ਹਜ਼ਾਰ ਤੋਂ ਲੈ ਕੇ ਜਦੋਂ ਮਤਲਬ ਉਦੋਂ ਭਰੂਣ ਹੱਤਿਆ ਬਹੁਤ ਹੋਈ ਹੈਗੀ ਆਪਣੇ।
ਹੂੰ
ਫਿਰ ਉਹ ਇੱਕ ਤਾਂ ਉਹ ਸਮੱਸਿਆ ਆ ਗਈ, ਦੂਜੀ ਗੱਲ ਕੁੜੀਆਂ ਬਾਹਰ ਵਗ ਜਾਂਦੀਆਂ ਨੇ, ਉੱਥੇ ਜਾ ਕੇ ਫਿਰ ਮੰਨ ਲਓ ਵੀ ਕੁੜੀਆਂ ਦਾ ਕੀ ਵਿਆਹ ਵੀ ਕਰਾ ਲੈਂਦੇ ਆ ਬਈ ਉੱਥੇ, ਮਤਲਬ ਗਲਤ ਬੰਦਿਆਂ ਦੇ ਧੱਕੇ ਚੜ੍ਹ ਜਾਂਦੀਆਂ ਨੇ, ਫਿਰ ਉੱਥੇ
ਬਾਹਰ ਹੀ ਵਿਆਹ ਕਰਾ ਲੈਂਦੇ ਆ।
ਹੂੰ
ਸਾਰਾ ਸਿਸਟਮ ਵੀ ਖਰਾਬ ਆ। ਇਹ ਮੈਨੂੰ ਇਹ ਵੀ ਲੱਗਦਾ ਵੀ ਹੁਣ ਆਪਾਂ ਜਿਵੇਂ ਵੀ ਆਪਾਂ ਪਹਿਲਾਂ ਗੱਲ ਕਰਕੇ ਹਟੇ ਵੀ ਡਰ ਜਾ ਉੱਥੋਂ ਦੇ ਸੁਪਨੇ ਦਿਖਾਏ, ਵੀ ਜਿਹੜਾ ਮਾਂ ਪਿਓ ਮੌੜ ਤੱਕ ਇਕੱਲੀ ਕੁੜੀ ਨੂੰ ਨਹੀਂ ਜਾਣ ਦਿੰਦਾ ਹੁੰਦਾ ਪੜ੍ਹਨ ਵਾਸਤੇ, ਉਹ ਬਸ ਝੋਲਾ ਚਕਾ ਕੇ ਜਹਾਜ਼ ਚੜਾ ਦਿੰਦੇ ਆ, ਮੁੜ ਕੇ ਮਰੇ ਖਪੇ ਜਿੱਥੇ ਮਰਜ਼ੀ ਰਹੇ, ਹੋਰ ਕੋਈ ਚੱਕਰ ਹੀ ਨਹੀਂ ਉਹਨਾਂ ਨੂੰ।
ਇਹ ਗੱਲਾਂ ਵੀ ਨੋਟ ਕਰਨ ਵਾਲੀਆਂ ਨੇ ਹਨਾ, ਵੀ ਕਿਉਂ ਉਹਨਾਂ ਦੇ ਦਿਮਾਗ 'ਚ ਵਿਚਾਰ ਆਉਂਦੇ, ਕਿਉਂ ਉਹ ਡਰੇ ਹੋਏ ਆ ਇੱਥੇ ਰਹਿਣ ਤੋਂ। ਹੁਣ ਮੇਨ ਡਰ ਤਾਂ ਇੱਕ ਤਾਂ ਆਪਾਂ ਨੂੰ ਇਹੀ ਲੱਗਦਾ ਵੀ ਜਿਹੜੀਆਂ ਸਰਕਾਰਾਂ ਆਪਣੀਆਂ ਨੇ ਉਹਨਾਂ ਨੇ ਧਿਆਨ ਕਦੇ ਦਿੱਤਾ ਨਹੀਂ ਆਪਣੇ ਵੱਲੋਂ, ਭਜਾ ਕੇ ਖੁਸ਼ ਆ ਆਪਾਂ ਨੂੰ।
ਹੂੰ।
ਮੈਨੂੰ ਤਾਂ ਇਹ ਲੱਗਦਾ ਵੀ ਉਹ ਆਪ ਹੀ ਭਜਾ ਭਜੂ ਕੇ ਖੁਸ਼ ਆ ਆਪਾਂ ਨੂੰ ਇੱਥੋਂ।
ਬਾਈ ਫਿਰ ਨੌਕਰੀਆਂ ਨਹੀਂ ਨਾ ਮਿਲਦੀਆਂ, ਫਿਰ ਅਗਲਾ ਕਹਿੰਦਾ ਬਾਹਰ ਵਗ ਜਾਂਦੇ ਆ।
ਪੜ੍ਹਿਆ ਲਿਖਿਆ ਯੁੱਗ ਸਾਰਾ ਫਿਰਦਾ
ਹੂੰ
ਹਾਂ।
ਤੇ ਨੌਕਰੀ ਮਿਲ ਨਹੀਂ ਰਹੀ। ਤੇ ਬਾਕੀ ਹੁਣ ਅਗਲਾ ਕਹਿੰਦਾ ਵੀ ਚੱਲ ਇੱਥੇ ਹੁਣ ਆਪਾਂ ਕਿੰਨਾ ਕੁ ਉਹ ਕਰ ਸਕਦੇ ਹਾਂ, ਬਾਹਰ ਨੂੰ ਚੱਲੀਏ।
ਹੂੰ
ਫਿਰ ਇੱਕ ਬਾਹਲੇ ਕੁੜੀ ਤੇ ਆਈਲੈਟਸ ਵਾਲੀ ਤੇ ਕੁੜੀ ਤੇ ਗਾਹਾਂ ਸਹੁਰੇ ਪਰਿਵਾਰ ਲਾ ਆਉਂਦਾ ਪੈਸੇ, ਗਾਹਾਂ ਉੱਥੇ ਜਾ ਕੇ ਮੁੱਕਰ ਜਾਂਦੀਆਂ।
ਹੂੰ
ਇਹੋ ਜਿਹੇ ਕੇਸ ਵੀ ਬਥੇਰੇ ਆਉਂਦੇ ਆ।
ਬਹੁਤ ਆਉਂਦੇ ਆ।
ਨਾਲੇ ਅਗਲਾ ਘਰੋਂ ਪੈਸੇ ਲਾ ਆਉਂਦਾ ਕੁੜੀ ਤੇ, ਨਾਲੇ ਉੱਥੇ ਜਾ ਕੇ ਮੁੜ ਕੇ ਸਾਦੀ ਨਹੀਂ।
ਹੂੰ
ਬਹੁਤ ਕੇਸ ਆਉਂਦੇ ਆ ਇਹ ਜੀ।
ਇਹੋ ਜਿਹੇ ਬਹੁਤ ਕੇਸ ਆਉਂਦੇ।
ਨਹੀਂ, ਮੈਂ ਤਾਂ ਜੀ ਇਹ ਚੀਜ਼ ਮੰਨਦਾ ਵੀ ਇਹ ਨਾ ਜਿਹੜਾ ਆਪਣੇ ਬੰਦਿਆਂ ਦੇ ਡਰ ਬੈਠਿਆ ਹੋਇਆ।
ਹੂੰ
ਚੱਲ ਆਪਾਂ ਜਿਹੜੇ ਆਪਣੇ ਗਰੀਬ ਭਾਈਚਾਰੇ ਆ ਉਹ ਨਹੀਂ ਬਾਹਰ ਜਾਂਦੇ, ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਕੋਲੇ ਪੈਸੇ, ਹੁਣ ਬਾਣੀਆਂ ਦੇ ਮੁੰਡਿਆਂ ਕੋਲ ਤਾਂ ਬਥੇਰਾ ਪੈਸਾ, ਉਹ ਕਿਉਂ ਨਹੀਂ ਬਾਹਰ ਜਾਂਦੇ?
ਹੂੰ ਹਾਂ, ਉਹ ਫਿਰ ਉਹ ਵੀ ਉਹਨਾਂ ਨੂੰ ਪਤਾ ਹੈ।
ਇਹ 'ਚ ਮੈਂ ਦੋ ਚੀਜ਼ਾਂ ਮੰਨਦਾ। ਇੱਕ ਤਾਂ ਇਹ ਚੀਜ਼ ਮੈਨੂੰ ਲੱਗਦੀ ਹੈ ਵੀ ਆਪਣੇ ਬੰਦਿਆਂ ਦੇ ਮਨ 'ਚ ਡਰ ਬਿਠਾਤਾ ਏਜੰਟਾਂ ਨੇ, ਕੁਛ ਕਿਸੇ ਨੂੰ ਤਾਂ ਖਿੱਚ ਹੁੰਦੀ ਹੈ ਵੀ ਪੈਸਾ ਵਾਲਾ ਸੋਹਣਾ ਵਾਲਾ ਦੇਸ਼ ਹੈ, ਕਿਸੇ ਨੂੰ ਡਰ ਹੁੰਦਾ ਵੀ ਇੱਥੇ ਪਤਾ ਨਹੀਂ ਕੀ ਬਣੂ, ਜਵਾਕਾਂ ਦਾ ਬਾਹਰ ਨਿਕਲ ਜੂ ਕਰਾਂ।
ਹੂੰ ਹੂੰ ਹੂੰ
ਇੱਕ ਇਹਦਾ ਕਾਰਨ ਮੈਂ ਇਹ ਮੰਨਦਾ ਵੀ ਆਪਣੇ ਖੂਨ 'ਚ ਵੀ ਜਿਹੜਾ ਜ਼ਿਮੀਂਦਾਰ ਭਾਈਚਾਰਾ ਪੰਜਾਬ 'ਚ, ਆਪਣੇ ਖੂਨ 'ਚ ਹੀ ਇਹ ਚੱਕਰ ਵੀ ਆਪਾਂ ਵੀ ਮਤਲਬ ਅੱਗੇ ਅੱਗੇ ਵੱਧਦੇ ਜਾਂਦੇ।
ਹੂੰ
ਜਿਹੜਾ ਪਹਿਲਾਂ ਤੋਂ ਲੈ ਕੇ ਮੈਂ ਦੇਖਦਾ ਸਿਸਟਮ ਵੀ ਆਪਣੇ ਜ਼ਿਮੀਂਦਾਰ ਭਾਈਚਾਰੇ ਦੇ ਖੂਨ 'ਚ ਇਹ ਚੀਜ਼ ਆ ਵੀ ਆਪਾਂ ਜਿੱਥੇ ਆਪਾਂ ਨੂੰ ਚੰਗੀ ਚੀਜ਼ ਲੱਗਦੀ ਆ, ਆਪਾਂ ਉੱਥੇ, ਜਿਵੇਂ ਹੁਣ ਪੰਜਾਬ 'ਚੋਂ ਯੂਪੀ ਤੱਕ ਦੀਆਂ ਜ਼ਮੀਨਾਂ ਆਬਾਦ ਕਰਤੀਆਂ, ਗੁਜਰਾਤ ਤੱਕ ਦੀਆਂ, ਉਹਨਾਂ ਨੇ ਆਪਾਂ ਤੋਂ ਕੰਮ ਲੈ ਕੇ ਹੁਣ ਉਹਨਾਂ ਨੂੰ ਭਜਾਉਣ ਨੂੰ ਫਿਰਦੇ ਆ। ਇੱਕ ਮੈਨੂੰ ਲੱਗਦਾ ਵੀ ਜਿਹੜੀਆਂ ਸਰਕਾਰਾਂ ਨੇ ਉਹ ਡਰਦੀਆਂ ਆਪਾਂ ਤੋਂ, ਆਪਾਂ ਤਾਂ ਡਰਦੀਆਂ ਵੀ ਜੇ ਇਹ ਇੱਥੇ ਰਹੇ ਤਾਂ ਇਹ ਸਾਤੋਂ ਰਾਜ ਪਾਉਣਗੇ, ਵੀ ਇਹ ਰਾਜ ਕਰਨਗੇ, ਕਿਉਂਕਿ ਆਪਣੇ ਵਾਲਿਆਂ ਨੇ ਟਿਕਣਾ ਨਹੀਂ, ਅੱਗੇ ਅੱਗੇ ਵਧਣਾ ਹੁੰਦਾ। ਉਹਨਾਂ ਨੂੰ ਐਂ ਲੱਗਦਾ ਵੀ ਇਹਨਾਂ ਨੂੰ ਬਾਹਰ ਕੱਢੋ ਵਧੀਆ, ਬਾਹਰ ਹੀ ਜਾਣ, ਇਹ ਇੱਥੇ ਰਹਿਣਗੇ ਤਾਂ ਇਹ ਮੁੱਖ ਮੰਤਰੀ ਪ੍ਰਧਾਨ ਮੰਤਰੀ ਇਹ ਬਣਨਗੇ, ਸਾਨੂੰ ਕਿਹਨੇ ਪੁੱਛਣਾ। ਕਿਉਂਕਿ ਇੱਕ ਤਾਂ ਆਪਣੇ ਵਾਲੇ ਜੱਟਾਂ ਨੇ ਬੇਈਮਾਨੀ ਨਹੀਂ ਕਰਨੀ ਕਿਸੇ ਨਾਲ, ਇਹਨਾਂ ਦੇ ਖੂਨ 'ਚ ਕੁਦਰਤੀ ਹੁੰਦਾ, ਊਂ ਭਾਵੇਂ ਆਪਾਂ ਛੋਟੀਆਂ ਮੋਟੀਆਂ ਕਰੀ ਜਾਂਦੇ ਹਾਂ ਸਾਰਾ ਕੁਛ ਹੀ, ਪਰ ਖੂਨ 'ਚ ਆਪਣੇ ਇਮਾਨਦਾਰੀ ਬਹੁਤ ਜ਼ਿਆਦਾ ਹੁੰਦੀ ਹੈ ਲੀਡਰਾਂ ਨਾਲੋਂ ਆਮ ਲੋਕਾਂ ਦੇ।
ਹੂੰ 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 ਹੂੰ
ਇੱਕ ਤਾਂ ਇਹਨਾਂ ਨੂੰ ਇਹ ਡਰ ਹੁੰਦਾ ਵੀ ਕੱਲ੍ਹ ਨੂੰ ਵੀ ਇਹ ਮੂਹਰੇ ਆਉਣਗੇ ਯਾਰ, ਵੀ ਆਪਾਂ ਨੂੰ ਕਿਹਨੇ ਪੁੱਛਣਾ ਫਿਰ, ਠੀਕ ਹੈ, ਲੋਕ ਇਹਨਾਂ ਨੂੰ ਪਸੰਦ ਕਰਨਗੇ। ਇੱਕ ਇਹਨਾਂ ਨੂੰ ਇਹ ਡਰ ਆ ਵੀ ਫਿਰ ਸਾਨੂੰ ਜੇਲ੍ਹਾਂ ਦੇਖਣੀਆਂ ਪੈਣਗੀਆਂ ਜੇ ਇਹ ਬਣ ਗਏ ਕੁਛ।
ਹੂੰ ਹੂੰ
ਫਿਰ ਸਾਰੇ ਪੱਖੋਂ ਵੀ ਸਾਰੇ ਪਾਸਿਓਂ ਆਪਾਂ ਨੂੰ ਮਾਰ ਪੈਂਦੀ ਹੈ, ਚੰਗੇ ਸੁਭਾਅ ਵਾਲੇ ਪਾਸਿਓਂ ਵੀ ਮਾਰ ਪੈ ਗਈ, ਉਹ ਵੀ ਆਪਣਾ ਮਾੜਾ ਗੁਣ ਬਣ ਗਿਆ ਜਿਹੜਾ ਚੰਗਾ ਹੋਣਾ ਚਾਹੀਦਾ ਸੀ। ਇੱਕ ਆਪਾਂ ਨੂੰ ਫਿਰ ਅੱਗੇ ਵਧਣ ਦੀ ਉਹੀ ਆਦਤ ਆ, ਆਪਾਂ ਫਿਰ ਅੱਗੇ ਅੱਗੇ ਆਪਾਂ ਨੂੰ ਤਾਂ ਗੁਆਂਢੀ ਦੀ ਜ਼ਮੀਨ ਮਿਲਦੀ ਹੋਵੇ ਭਾਵੇਂ ਅੱਡੀਆਂ ਚੱਕ ਕੇ ਫਾਹਾ ਲੈਣਾ ਪੈ ਜੇ, ਉਹ ਵੀ ਲੈ ਲੈਂਦੇ ਆਪਾਂ।
ਹੂੰ।
ਬਾਕੀ ਹੁਣ ਆਪਣਾ ਵੀ ਹੋ ਗਿਆ ਨਾ, ਜਿਵੇਂ ਸੇਠਾਂ ਦੀ ਗੱਲ ਕਰੀ ਸੀ, ਸੇਠਾਂ ਨੇ ਤਾਂ ਜੇ ਲੱਖ ਰੁਪਈਏ ਦਾ ਕੰਮ ਕਰਨਾ, ਉਹਨਾਂ ਕੋਲੇ ਜੇ ਦੋ ਲੱਖ ਰੁਪਈਆ ਪਿਆ ਹੋਵੇ, ਆਪਣੇ ਕੋਲੇ ਭਾਵੇਂ ਪੰਜੀ ਨਾ ਹੋਵੇ ਤੇ ਆਪਾਂ ਚਾਲੀ ਲੱਖ ਦਾ ਵੀ ਮੂੰਹ ਪੱਟ ਦਿੰਦੇ, ਚੱਕ ਕੇ ਲੈ ਜਾਂਦੇ।
ਹੂੰ ਹੂੰ ਚੱਕ ਕੇ ਲੈ ਲੈਂਦੇ।
ਮੁੜ ਕੇ ਫਿਰ ਜੇ ਹੁਣ ਇਹੋ ਜਿਹਾ ਕੰਮ ਹੋ ਜੇ, ਹੁਣ ਜਿਵੇਂ ਵਿੱਚ ਤਾਂ ਹੁਣੀ ਉਹ ਆਹ ਪਹਿਲੇ ਮਹੀਨੇ ਤੋਂ ਵਿੱਚ ਗਏ ਸੀਗੇ, ਉਹਨਾਂ ਨੇ ਤਾਂ ਹਾਲੇ ਜਾ ਕੇ ਕੁਝ ਕਮਾਇਆ ਵੀ ਨਹੀਂ ਹੋਣਾ ਤੇ ਕੱਢ ਉਹ ਵੀ ਦਿੱਤੇ।
ਹੂੰ ਹੂੰ
ਉਹਨਾਂ ਦਾ ਚਾਲੀ ਲੱਖ ਗਿਆ ਹੀ ਜਮਾ ਸਿਰ ਹੀ ਉਹ ਚੱਕ ਗਿਆ।
ਹੂੰ ਹਾਂ ਤਾਂ ਹਾਂ।
ਉਹਨਾਂ ਨੇ ਤਾਂ ਕੁਝ ਨਾ ਕੁਝ ਜਿਹੜੇ ਸਾਲ ਦੋ ਸਾਲ ਤੇ ਗਏ ਆ, ਕੁਝ ਨਾ ਕੁਝ ਪੰਜ ਦਸ ਲੱਖ ਦਾ ਕੁਝ ਨਾ ਕੁਝ ਕਮਾਇਆ ਹੋਊਗਾ।
ਹੂੰ
ਉਹਨਾਂ ਦਾ ਕਮਾਈ ਪੰਜੀ ਨਹੀਂ ਸੀ। ਵਿੱਚ ਇਹੋ ਜਿਹੇ ਪੰਜ ਚਾਰ ਮੁੰਡੇ ਉਹਨਾਂ ਨੇ ਕੱਢੇ ਜਿਹੜੇ ਹਲੇ ਆ ਪਹਿਲੇ ਦੂਜੇ ਮਹੀਨੇ ਪਹਿਲੇ ਚ ਵੀ ਗਏ ਸੀ।
ਹੂੰ
ਵਿੱਚ ਤਾਂ ਉਹਦੇ ਕੈਂਪਾਂ 'ਚ ਹੀ ਬੈਠੇ ਸੀ ਜਿਹੜੇ ਫੜ ਲਏ ਸੀਗੇ, ਕੈਂਪਾਂ 'ਚੋਂ ਚੱਕ ਚੱਕ ਕੇ ਜਹਾਜ਼ ਚੜਾਏ।
ਬਾਈ ਜ਼ਮੀਨਾਂ ਵੇਚ ਕੇ ਗਏ ਆ, ਬਾਕੀ ਜ਼ਮੀਨਾਂ ਵੇਚ ਕੇ ਗਏ ਆ, ਬੁਰਾ ਹਾਲ ਆ ਬਈ ਉਹਨਾਂ ਦਾ।
ਉਹ ਕਿਸੇ ਪਾਸੇ ਨਹੀਂ ਰਹੇ ਉਹ, ਨਾ ਉੱਧਰ ਨਾ ਇੱਧਰ।
ਇੱਕ ਮੁੰਡੇ ਦੀ ਮੈਂ ਇੰਟਰਵਿਊ ਸੁਣੀ, ਉਹ ਕਹਿੰਦਾ ਮੇਰੇ ਕਿੰਨੇ ਯਾਰ ਦੋਸਤ ਤਾਂ ਹਲੇ ਕੰਧ ਹੀ ਨਹੀਂ ਟੱਪੇ, ਪਿੱਛੇ ਹੀ ਬੈਠੇ ਆ। ਉਹਨਾਂ ਨੂੰ ਹੁਣ ਉਦੋਂ ਵੀ ਖਤਰਾ ਹੋ ਗਿਆ ਵੀ ਅਸੀਂ ਕੀ ਕਰੀਏ ਹੁਣ, ਵੀ ਜੇ ਟੱਪਾਂਗੇ ਤਾਂ ਵੀ ਫੜ ਲੈਣਗੇ, ਜੇ ਨਹੀਂ ਟੱਪਦੇ ਤਾਂ ਪਿੱਛੇ ਵੀ ਨਹੀਂ ਮੁੜ ਸਕਦੇ, ਹੁਣ ਕੀ ਕਰੀਏ ਦੱਸੋ।
ਹੂੰ।
ਉਹਨਾਂ ਦਾ ਉਦੋਂ ਵੀ ਔਖਾ ਹੋ ਗਿਆ ਕੰਮ।
ਉਹਨਾਂ ਦੇ ਰੁਪਈਏ ਲੱਗੇ ਵੀ ਐਂ ਜਾਣਗੇ ਫਿਰ।
ਹਾਂ।
ਹੁਣ ਤਾਂ ਫਿਰ ਉਹਨਾਂ ਨੂੰ ਟੱਪਣ 'ਚ ਹੀ ਫਾਇਦਾ ਸ਼ੇਕਰ, ਵਾਪਸ ਤਾਂ ਛੱਡ ਜਾਣਗੇ ਉਹ, ਫੜਨਗੇ ਤਾਂ ਹੈਗੀ, ਜਿਹੜੀ ਤਕਲੀਫ ਦੇਣਗੇ ਉਹ ਤਾਂ ਆਊ ਆਊਗੀ। ਚਲ ਪਿੱਛੇ ਤਾਂ ਆ ਜਾਣਗੇ ਆਪਦੇ ਘਰੇ ਜਾਉਂਦੇ, ਜੇ ਜੰਗਲਾਂ ਵਿੱਚ ਦੀ ਆਉਣਗੇ ਨਹੀਂ ਪਤਾ ਰਾਹ 'ਚ ਮਰ ਜਾਣ।
ਹੂੰ
ਉੱਥੇ ਕਹਿੰਦੇ ਹਜ਼ਾਰਾਂ ਪਿੰਜਰ ਪਿਆ ਜੰਗਲਾਂ 'ਚ।
ਹੁਣ ਤਾਂ ਏਜੰਟਾਂ ਤੋਂ ਵੀ ਡਰ ਲੱਗਦਾ ਬਾਈ, ਜਿਹੜੇ ਹਿਸਾਬ ਨਾਲ ਹੁਣ ਮਾੜੀ ਜਿਹੀ ਕੱਸ ਕੋਈ ਗੱਲ ਚੱਲ ਪਈ, ਜੇ ਹੁਣ ਏਜੰਟ ਮਾੜਾ ਜਿਹਾ ਵੀ ਵਾਪਸ ਮੁੜਨਗੇ, ਏਜੰਟ ਹੀ ਨਾ ਸੋਚ ਲੈਣ ਵੀ ਉੱਥੇ ਜਾ ਕੇ ਫੇਰ ਆਪਣਾ ਨਾਂ ਲੈਣਗੇ, ਇਹਨਾਂ ਨੂੰ ਕੀ ਕਰਦੇ ਬਸ।
ਹਾਂ
ਉਹਨਾਂ ਕੋਲੇ ਸਭ ਕੁਝ ਹੁੰਦਾ ਉੱਥੇ, ਉਹ ਸਭ ਕੁਝ ਹੁੰਦਾ, ਗੁੰਡੇ ਵੀ ਹੁੰਦੇ ਆ ਉਹਨਾਂ ਕੋਲੇ।
ਹਾਂ, ਮਾਰ ਦਿੰਦੇ ਬਥੇਰੇ। ਬਾਕੀ ਇੱਕ ਉਹ ਦੱਸਦਾ ਸੀਗਾ ਇੰਟਰਵਿਊ 'ਚ ਮੁੰਡਾ, ਉਹ ਗੱਲ ਹੀ ਵਾਇਰਲੈਸ ਤੇ ਕਰਦੇ ਆਪਸ ਵਿੱਚ ਦੀ, ਜਿਹੜੇ ਮਤਲਬ ਵੀ ਉਹ ਸੀ ਅੱਸੀ ਜਣੇ, ਤੇ ਦੋ ਮੂਹਰੇ ਸੀ, ਦੋ ਵਿਚਾਲੇ ਸੀ ਪਾਸੇ ਤੁਰਦੇ, ਦੋ ਪਿੱਛੇ ਸੀ।
ਹੂੰ।
ਉਹਨਾਂ ਦੀ ਭਾਸ਼ਾ ਦੀ ਸਮਝ ਹੀ ਨਹੀਂ ਆਉਂਦੀ, ਨਾ ਤਾਂ ਉਹ ਇੰਗਲਿਸ਼ ਬੋਲਦੇ ਆ ਨਾ ਹਿੰਦੀ ਬੋਲਦੇ ਆ, ਪਤਾ ਨਹੀਂ ਕੀ ਭਾਸ਼ਾ 'ਚ ਗੱਲ ਕਰਦੇ ਆ ਉਹ। ਉਹ ਕਹਿੰਦਾ ਕਿ ਇੱਕ ਬੁੜੀ ਸੀ ਨਾਲ ਉਹਨਾਂ ਦੇ, ਬੁੜੀ ਕਹਿੰਦੀ ਵੀ ਕੁੜੀ ਸੀ ਉਹਦੇ ਬੁੜੀ ਕੋਲੇ, ਕਹਿੰਦੀ ਮੈਥੋਂ ਤਾਂ ਤੁਰੀ ਦਾ ਨੀ। ਉਹ ਕਹਿੰਦੇ ਕੁੜੀ ਛੱਡ ਦੇ, ਇੱਥੇ ਹੀ ਛੱਡ ਜਾ ਬਸ, ਤੂੰ ਤੁਰਨਾ ਤੁਰਿਆ ਨਹੀਂ, ਤੂੰ ਵੀ ਰਹਿ ਇੱਥੇ। ਉਹ ਜੇ ਹੁਣ ਜਵਾਕ ਨਹੀਂ ਛੱਡਦੇ, ਜੰਗਲਾਂ 'ਚ ਜਾਨਵਰ ਹੀ ਖਾ ਜਾਂਦੇ। ਫਿਰ ਉਹ ਦੋ ਬੰਦੇ ਕਹਿੰਦੇ ਅਸੀਂ ਸੀਗੇ ਤਕੜੇ ਤਿੰਨੇ ਜਾਣੇ, ਫਿਰ ਅਸੀਂ ਵਾਰੀ ਨਾਲ ਮੋਢਿਆਂ ਤੇ ਚੱਕ ਚੱਕ ਦੋ ਦੋ ਕਿਲੋਮੀਟਰ ਚੱਕ ਕੇ ਫਿਰ ਸਿਰੇ ਲਾਈ ਵਿਚਾਰੀ ਉਹ। ਲੈ ਹੁਣ ਜਵਾਕਾਂ ਦਾ ਵੀ ਅਹ, ਜਵਾਕ ਜਿਉਂਦਾ ਤਾਂ ਛੱਡਿਆ ਵੀ ਨਹੀਂ ਜਾਂਦਾ।
ਇਹ ਤਾਂ ਜਮਾਂ ਹੀ ਨਰਕ ਵਾਲੀ ਗੱਲ ਆ ਬਾਈ ਜਿਹੜੀ ਤੂੰ ਦੱਸੀ ਆ। ਹੁਣ ਹੁਣ ਬੰਦੇ ਨੂੰ ਮਾੜਾ ਮੋਟਾ ਤਾਂ ਕੋਈ ਦਿਮਾਗ ਨੂੰ ਹੱਥ ਮਾਰਨਾ ਚਾਹੀਦਾ ਵੀ ਛੋਟੇ ਜਵਾਕ ਨੂੰ ਲੈ ਕੇ ਆਪਾਂ ਦੋ ਨੰਬਰ ਤੇ ਕੰਮ ਕਰਦੇ ਆਂ ਜਾਂ
ਸਾਰੀ ਫੈਮਿਲੀ ਜਾ ਵਗ ਜਾਂਦੀ ਬਈ ਇਕੱਠੀ ਯਾਰ, ਸਾਰੀ ਫੈਮਿਲੀ ਇਕੱਠੀ ਜਾਈ ਜਾਂਦੀ ਆ।
ਕਈ ਵੀਡੀਓ ਜਿਹਾ ਦੇਖਿਆ, ਤਾਰ ਥੱਲੇ ਦੀ ਉਹ ਧਰ ਕੇ ਉਹ ਗੱਤਾ ਜਾਂ ਜਵਾਕ ਟਪਾਈ ਜਾਂਦੇ ਵਿੱਚ ਦੀ, ਨਾਲੇ ਆਪ ਟੱਪੀ ਜਾਂਦੇ।
ਹੂੰ, ਥੱਲੇ
ਕਹਿੰਦੇ ਜਵਾਕਾਂ ਨੂੰ ਕਿਉਂ ਵੀ ਤੁਸੀਂ ਜੇਲ੍ਹ 'ਚ ਉਹ ਹੋ ਗਿਆ ਜਾਂ ਤੁਹਾਡਾ ਸੌ ਕੁਛ ਵੀ ਹੋ ਗਿਆ, ਜਵਾਕਾਂ ਨੂੰ ਵਿੱਚ ਹੀ ਤੁੰਨੀ ਜਾਓਗੇ ਜੇਲ੍ਹਾਂ 'ਚ, ਵੀ ਕੀ ਇਹੋ ਜਿਹਾ ਅਮਰੀਕਾ ਕਰੂਗਾ ਤੁਹਾਨੂੰ।
ਕੁਛ ਵੀ ਹੋ ਸਕਦਾ।
ਬਸ ਰੌਲਾ ਤਾਂ ਉਹੀ ਹੈ ਨਾ ਵੀ ਜਿਵੇਂ ਹੁਣ ਜਿਹੜਾ ਬਸ ਕਿਹੜਾ ਤਾਂ ਹਰੇਕ ਦੇ ਮਨ 'ਚ ਇਹੀ ਹੈ ਵੀ ਮੈਂ ਕਿਹੜਾ ਬਾਹਰ ਅਮਰੀਕਾ ਜਾਂ ਕੈਨੇਡਾ ਜਾਵਾਂ।
ਹੁਣ ਹੋਰ ਤਾਂ ਕੋਈ ਕਿਸੇ ਨੂੰ ਇੱਥੇ ਦਾ ਤਾਂ ਹੈ ਹੀ ਨਹੀਂ ਕੰਮ, ਤਾਂ ਇੱਥੇ ਵੀ ਬਹੁਤ ਚੱਲ ਸਕਦਾ ਹੈ, ਜਿੰਨੇ ਰੁਪਈਏ ਲੱਖ ਇੰਨੇ ਚਾਲੀ ਲੱਖ ਲਾ ਕੇ, ਚਾਲੀ ਲੱਖ ਤੇ ਇੱਥੇ ਲਾ ਕੇ ਕੋਈ ਨਾ ਕੋਈ
ਇੱਥੇ ਤਾਂ ਕਹਿੰਦੇ ਪਚਵੰਜਾ
ਜਿਹਦੇ ਕੋਲ ਚਾਲੀ ਲੱਖ ਆ, ਕਿਉਂ ਧੱਕੇ ਖਾਣ ਜਾਂਦਾ ਯਾਰ ਕੋਈ ਗਰੀਬ ਗੁਰਬਾ ਦਾ ਚੱਲ।
ਚਾਲੀ ਲੱਖ ਦਾ ਕੋਈ ਕੰਮ ਹੀ ਤੋਰ ਲਓ।
ਚਾਲੀ ਲੱਖ ਰੁਪਈਆ ਲਾ ਕੇ ਤਾਂ ਇੱਥੇ ਕੰਮ ਚਲਾ ਸਕਦਾ ਨਾ। ਜਦੋਂ ਹੁਣ ਕੋਈ ਵੀ ਹੈ ਆਪਣਾ ਮੁੜ ਕੇ ਜਾ ਕੇ ਆਪਦਾ ਇੱਥੇ ਕੋਈ ਵਰਕਸ਼ਾਪ ਖੋਲ੍ਹ ਲੈ, ਕੋਈ ਛੋਟੀ ਮੋਟੀ ਸਾਈਡ ਦੀ, ਕੋਈ ਹੋਰ ਕਾਸੇ ਦੀ ਸਿੱਖੇ, ਕੋਈ ਟ੍ਰੇਨਿੰਗ ਲੈ ਕੇ।
ਦੁਕਾਨ ਹੀ ਪਾ ਲੈ ਕੋਈ, ਚਾਲੀ ਲੱਖ ਦਾ ਸੌਦਾ ਪਾ ਲਾ ਤੂੰ, ਰੁਪਈਆ ਦੋ ਹਜ਼ਾਰ ਦਿਹਾੜੀ ਪਾਊ ਰੋਜ਼ ਦੀ।
ਬਾਈ ਮੈਂ ਤਾਂ ਸਾਰਿਆਂ ਤੋਂ ਸਿਰੇ ਦੀ ਇੱਕ ਗੱਲ ਜਾਣਦਾ, ਇੱਕ ਤਾਂ ਸਾਨੂੰ ਥੋੜ੍ਹਾ ਜਿਹਾ ਹੌਸਲਾ ਕਰਨਾ ਪਊ ਵੀ ਡਰ ਡੁਰ, ਜਿਵੇਂ ਅਸੀਂ ਡਰੇ ਬੈਠੇ ਹਾਂ ਵੀ ਇੱਥੇ ਤਾਂ ਕੱਲ੍ਹ ਨੂੰ ਹੀ ਮੌਤ ਆ, ਪਤਾ ਨਹੀਂ ਸਾਨੂੰ ਕੀ ਕਰ ਦੇਣਗੇ, ਉਹ ਕੱਢਣਾ ਪਊ ਦਿਲ ਚੋਂ। ਦੂਜੀ ਗੱਲ ਲਾਲਚ, ਜਿਹੜਾ ਆਪਾਂ ਬਾਹਰ ਭੱਜਦੇ ਹਾਂ ਫੋਟੋਆਂ ਦੇਖ ਕੇ ਜਾਂ ਵੀਡੀਓ ਦੇਖ ਕੇ ਬਾਹਰ ਦੀਆਂ ਵੀ ਸੋਹਣਾ ਵਾਲਾ, ਜਾਂ ਦੂਜੀ ਗੱਲ ਆਪਾਂ ਦੇਖ ਲੈਂਦੇ ਹਾਂ ਵੀ ਯਾਰ ਉੱਥੇ ਪੈਸੇ ਪਤਾ ਨਹੀਂ ਦਰੱਖਤਾਂ ਨੂੰ ਲੱਗੇ ਪਏ ਆ, ਉਹ ਸਹੀ ਗੱਲ ਦੱਸਣੀ ਪਊ ਲੋਕਾਂ ਨੂੰ। ਤੀਜੀ ਗੱਲ ਆਪਾਂ ਨੂੰ ਲਾਈ ਲੱਗ ਵਾਲੇ ਹੁੰਦੇ ਆ, ਮਾੜਾ ਜਿਹਾ ਕੋਈ ਕਹਿ ਦੇ ਬਾਹਰ ਦਾ ਨਾਂ ਲੈ ਦਿਓ ਮੰਗਰੀ ਸੋਚਣਾ ਕੁਛ ਨਹੀਂ, ਲੋਕਾਂ ਤੋਂ ਸਮਾਂ ਆਂਢੀਆਂ ਗੁਆਂਢੀਆਂ ਤੋਂ ਆਪਦਿਆਂ ਤੋਂ ਵੀ ਚੋਰੀ ਰੱਖਦੇ ਆ ਵੀ ਕੋਈ ਪਤਾ ਨਹੀਂ ਠਿੱਲੀ ਨਾ ਮਾਰਦੇ, ਵੀ ਉਹ ਸਮਾਂ ਮਨ 'ਚ ਭਰ ਦਿੰਦੇ ਆ ਏਜੰਟ ਵੀ ਯਾਰ ਠਿੱਲ ਮ- ਕੋਈ ਠਿੱਲ ਨਾ ਮਾਰਦੇ ਵੀ ਇਹ ਦੱਸਿਓ ਨਾ ਭਾਈ ਤੁਹਾਡਾ ਐਂ ਕਰਕੇ ਐਂ ਕਰ ਦੇਣਗੇ, ਉਹ ਬੰਦਾ ਧੱਕੇ ਚੜ੍ਹ ਜਾਂਦਾ, ਇਹ ਲਾਈ ਲੱਗ ਪਣਾ ਵੀ। ਹੁਣ ਸਭ ਤੋਂ ਲਾਸਟ ਗੱਲ ਆ, ਹੁਣ ਚਾਚੇ ਤੇ ਲਾ ਲਓ, ਨਾਲੇ ਖੇਤੀ ਕਰਦਾ, ਵਧੀਆ ਦੇਸੀ ਬੰਦਾ, ਪੜ੍ਹਿਆ ਲਿਖਿਆ, ਪਰ ਇਹ ਵੀ ਕਿਤਾਬਾਂ ਪੜ੍ਹਦਾ, ਪਰ ਆਪਣੇ ਬੰਦੇ 'ਚ ਜਿੰਨੇ ਪੜ੍ਹੇ ਲਿਖੇ ਹੋਣ ਵਾਲੇ ਅਖਵਾਉਂਦੇ ਆ, ਇੱਕ ਵੀ ਬੰਦਾ ਮੈਨੂੰ ਇਹ ਦਿਖਾ ਦਿਓ ਵੀ ਕਿਤਾਬ ਜਾਂ ਕੋਈ ਪੜ੍ਹਦਾ ਹੋਵੇ ਕਿਸੇ। ਪੰਗਾ ਤਾਂ ਇਹ ਹੈ ਵੀ ਆਪਾਂ ਪੜ੍ਹਨਾ ਜਿਹੜੇ ਕਿਤਾਬਾਂ 'ਚ ਉਹ ਪੜ੍ਹਾਈ ਪੜ੍ਹੀ ਜਾਂਦੇ ਆ ਜਿਹੜੀ ਆਪਾਂ ਨੂੰ ਪੈਸਿਆਂ ਵਾਲੀ ਮਸ਼ੀਨ ਬਣਾਉਂਦੀ ਹੈ, ਜਿਹੜੀ ਆਪਾਂ ਨੂੰ ਜ਼ਿੰਦਗੀ ਸਿਖਾਉਂਦੀ ਆ, ਉਹ ਤਾਂ ਕੋਈ ਕਿਤਾਬ ਪੜ੍ਹਦਾ ਨਹੀਂ। ਹੁਣ ਤੂੰ ਤਾਂ ਵੀ ਪੜ੍ਹੀ ਜਾਂਦਾ, ਨਾਲੇ ਖੇਤੀ ਕਰਦਾ, ਤੂੰ ਕੀ ਲੈਣਾ ਇਸ ਚੀਜ਼ ਤੋਂ? ਤੇਰੇ ਅੰਦਰ ਮਤਲਬ ਜੋਤ ਆ ਕੋਈ, ਹਨਾ, ਤੈਨੂੰ ਚੰਗੀ ਲੱਗਦੀ ਆ ਤੂੰ ਪੜ੍ਹਦਾ, ਪਰ ਉਹਨਾਂ ਦਾ ਇੰਟਰਸਟ ਹੀ ਨਹੀਂ ਇਹ ਕਿਤਾਬਾਂ 'ਚ।
ਹਾਂ ਵੀ ਹਾਂ ਉਹਦੇ ਨਾਲ।
ਪਹਿਲਾਂ ਹੁਣ ਸਾਰੇ ਮੁੰਡੇ ਅਸੀਂ ਪੜ੍ਹਦੇ ਰਹੇ ਹਾਂ, ਉਦੋਂ ਪੜ੍ਹਦੇ ਹੁੰਦੇ ਸੀ ਕਿਤਾਬਾਂ ਨਾਲ। ਇਹੀ ਚੀਜ਼ਾਂ ਨੇ, ਜੇ ਇਹ ਚੀਜ਼ਾਂ ਤੋਂ ਖਹਿੜਾ ਛੁੱਟ ਗਿਆ ਤਾਂ ਆਪਣਾ ਭਲਾ ਹੋ ਜੂ ਪੰਜਾਬ ਦਾ।